ਕਾਂਗਰਸ ਪਾਰਟੀ ਦੇ ਵਿੱਚ ਇੱਕ ਵੱਡੀ ਜੁਆਇਨਿੰਗ ਹੋਈ ਹੈ। ਪੰਜਾਬ ਪੁਲਿਸ ਦੇ ਇੱਕ ਸਾਬਕਾ ਵੱਡੇ ਅਫਸਰ ਨੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਪਾਰਟੀ ਦੇ ਵਿੱਚ ਪੰਜਾਬ ਦੇ ਸਾਬਕਾ ADGP ਅਮਨ ਤੇ ਕਾਨੂੰਨ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜਾ ਉਹ ਸ਼ਮੂਲੀਅਤ ਕਰ ਲਈ ਹੈ। ਕਾਂਗਰਸ ਦੇ ਵਿੱਚ ਅੱਜ ਉਹਨਾਂ ਦੀ ਸ਼ਮੂਲੀਅਤ ਹੋਈ ਹੈ। ਦਿੱਲੀ ਦੇ ਵਿੱਚ ਰਾਹੁਲ ਗਾਂਧੀ ਅਤੇ ਕਾਂਗਰਸ ਦੇ ਜਥੇਬੰਦਕ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨਾਲ ਮੁਲਾਕਾਤ ਤੋਂ ਬਾਅਦ ਉਹਨਾਂ ਦੀ ਜੁਆਇਨਿੰਗ ਹੋਈ ਹੈ। ਉਹਨਾਂ ਨੂੰ ਕਾਂਗਰਸ ਦੇ ਵਿੱਚ ਕਾਂਗਰਸ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਜਾਦਵ ਦੇ ਵੱਲੋਂ ਸ਼ਮੂਲੀਅਤ ਅਖਤਿਆਰ ਕਰਵਾਈ ਗਈ ਹੈ। ਵੱਡੀ ਗੱਲ ਇਹ ਹੈ ਕਿ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਗੁਰਵਿੰਦਰ ਸਿੰਘ ਢਿੱਲੋਂ ਆਖਰਕਾਰ 5 ਮਹੀਨੇ ਪਹਿਲਾਂ VRS ਲੈ ਕੇ, ਜਾਣੀ ਕਿ ਸਵੈ ਇੱਛਕ ਸੇਵਾ ਮੁਕਤੀ ਲੈ ਕੇ ਜਿਹੜਾ ਕਿਉਂ ਗਏ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਮੈਂ ਮੁਕਤ ਮਹਿਸੂਸ ਕਰ ਰਿਹਾ, ਕਈ ਗੱਲਾਂ ਲਿਖੀਆਂ ਸੀ। ਲਗਭਗ ਉਹਨਾਂ ਦੀ ਰਿਟਾਇਰਮੈਂਟ ਨੂੰ, ਜਿਹੜੀ ਅਧਿਕਾਰਤ ਤੌਰ ਤੇ ਰਸਮੀ ਰਿਟਾਇਰਮੈਂਟ ਨੂੰ 5 ਮਹੀਨੇ ਰਹਿ ਗਏ ਸਨ, ਤਾਂ ਉਸੇ ਦਿਨ ਤੋਂ ਇਹ ਸ਼ੰਕਾਵਾਂ ਲਾਈਆਂ ਜਾ ਰਹੀਆਂ ਸੀ। ਪੱਤਰਕਾਰਤਾ ਦੇ ਅੰਦਰ ਬਹੁਤੇ ਸੱਜਣ ਉਹਨਾਂ ਨੂੰ ਭਾਜਪਾ 'ਚ ਸ਼ਾਮਲ ਕਰਾ ਰਹੇ ਸੀ, ਮੇਰੇ ਵਰਗੇ ਦੋ ਚਾਰ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਰਹੇ ਸੀ, ਪਰ ਕਹਿ ਲਈਏ ਕਿ ਸਾਰੇ ਸਿਆਸੀ ਪੰਡਤਾਂ ਦੇ ਟੇਵੇ ਗਲਤ ਸਾਬਤ ਹੋਏ ਤੇ ਗੁਰਵਿੰਦਰ ਢਿੱਲੋਂ ਜਿਹੜੇ ਹੈ, ਮਾਫ ਕਰਨਾ, ਗੁਰਿੰਦਰ ਢਿੱਲੋਂ ਜਿਹੜੇ ਹੈ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਹਾਲਾਂਕਿ ਕਾਂਗਰਸ ਦੇ ਵਿੱਚ ਕਿਹੜੀ ਗੱਲੋਂ ਸ਼ਾਮਲ ਹੋਏ, ਲਗਭਗ ਅੱਜ ਕੱਲ੍ਹ ਸਾਰੀਆਂ ਸੀਟਾਂ ਐਲਾਨ ਦਿੱਤੀਆਂ ਗਈਆਂ, ਇਕੱਲੀ ਫਿਰੋਜ਼ਪੁਰ ਬਾਕੀ ਹੈ। ਫਿਰੋਜ਼ਪੁਰ ਬਾਰੇ ਤਾਂ ਬਹੁਤ ਸਾਰੀਆਂ ਕੈਲਕੂਲੇਸ਼ਨਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਸਥਿਤੀਆਂ ਕਦੇ ਉੱਤੇ ਜਾਂਦੀਆਂ, ਕਦੇ ਥੱਲੇ ਜਾਂਦੀਆਂ। ਫਿਰੋਜ਼ਪੁਰ ਦੀ ਸਿਆਸਤ ਉਤਰਾਅ ਤੇ ਚੜ੍ਹਾਅ ਦੀ ਜਿਹੜੀ ਕਸ਼ਮਕਸ਼ ਆ ਉਹਦੇ 'ਚ ਉਲਝੀ ਹੋਈ ਹੈ। ਸ਼ਾਇਦ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾ ਸਕਦੀ ਹੋਵੇ, ਪਰ ਵੱਡੀ ਗੱਲ ਇਹ ਹੈ ਕਿ ਫਿਰੋਜ਼ਪੁਰ ਤੋਂ ਟਿਕਟ ਲਈ ਤਾਂ ਕਾਫੀ ਜ਼ੋਰ ਅਜ਼ਮਾਇਸ਼ ਹੋ ਰਹੀ ਹੈ। ਗੁਰਵਿੰਦਰ ਸਿੰਘ ਢਿੱਲੋਂ ਜਾਂ ਫਿਰ ਵੈਸੇ ਗਏ ਆ ਕਿ ਉਹ ਆਪਣੀ ਰਾਜਨੀਤਿਕ ਪਾਰੀ ਸ਼ੁਰੂ ਕਰਨੀ ਚਾਹੁੰਦੇ ਹੋਣ ਅਤੇ ਉਹਨਾਂ ਨੂੰ ਕਾਂਗਰਸ ਚੰਗਾ ਆਪਸ਼ਨ ਲੱਗਿਆ ਹੋਵੇ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਫੋਟੋਆਂ ਆ ਰਹੀਆਂ ਨੇ, ਫੋਟੋਆਂ ਸ਼ਾਮਲ ਹੋਣ ਵੇਲੇ ਜਿਹੜੀਆਂ ਦਰਸਾਈਆਂ ਗਈਆਂ ਨੇ, ਉਹ ਆਪਣੇ ਆਪ 'ਚ ਮਾਇਨੇ ਰੱਖਦੀਆਂ ਨੇ। ਜਾਣਕਾਰ ਹਲਕੇ ਦੱਸਦੇ ਆ, ਮੀਡੀਆ ਦੇ ਅੰਦਰ ਜਾਣਕਾਰ ਹਲਕੇ ਦੱਸਦੇ ਆ ਕਿ ਢਿੱਲੋਂ ਹੋਰੀਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਭਗਵੰਤ ਮਾਨ, ਉਹਨਾਂ ਦੇ ਬਹੁਤ ਕਰੀਬੀ ਸੀ। ਉਹਨਾਂ ਦੀ ਗੁੱਡ ਬੁੱਕਸ ਦੇ ਅੰਦਰ ਉਹਨਾਂ ਦਾ ਨਾਂ ਪਹਿਲੇ ਦੂਜੇ ਨੰਬਰ ਤੇ ਆਉਂਦਾ ਸੀ ਪੁਲਿਸ ਅਫਸਰਾਂ ਦੇ ਵਿੱਚੋਂ। ਬਹੁਤ ਵੱਡੇ ਅਹੁਦੇ ਦੇ ਉੱਤੇ ਇਸ ਸਮੇਂ ਉਹ ਤੈਨਾਤ ਸਨ। ਪੰਜਾਬ ਦੇ ਸਾਰੇ ਸਮੁੱਚੇ ਅਮਨ ਕਾਨੂੰਨ ਦੀ ਸਥਿਤੀ ਉਹਨਾਂ ਦੇ ਹੱਥ ਸੀ। ਜਿਹੜੇ ਆ ਵਧੀਕ DG ਸੀਗੇ ਪੁਲਿਸ ਦੇ। ਇੱਕ ਵੱਡੀ ਜਿਹੜੀ ਗੱਲ ਹੈ ਇਹ ਆਪਣੇ ਆਪ 'ਚ ਮਾਇਨੇ ਰੱਖਦੀ ਹੈ। ਕਾਂਗਰਸ ਬਾਰੇ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਕਾਂਗਰਸ 'ਚ ਸ਼ਾਮਲ ਹੋਣ ਲੱਗਿਆਂ ਤਾਂ ਤੁਸੀਂ ਉਹ ਸੁਣੋ।
I continue further, I just want to pause and address the issue that after 30 years of service in police, why I took a political plunge and joined Congress Party.
Before joining this party, I was a police officer. I had friends in all the parties. I am a neutral, was a neutral person and carries no baggage. The first and foremost, again I will reiterate, is Rahul Gandhi ji himself. Because as said earlier, I came in close interaction with him on two important matters. Bharat Jodo Yatra, in which out of security concern, I walked with him for 130 kilometers during that yatra, starting from Shri Fatehgarh Sahib to Jammu city. That was a very good experience of mine.
ਤਾਂ ਇਸੇ ਨਾਲ ਇਹ ਇੱਕ ਅਹਿਮ ਗੱਲ ਹੈ ਕਿ ਕੀ ਵਾਅਦਾ ਕਰਕੇ ਕਾਂਗਰਸ ਉਹਨਾਂ ਨੂੰ ਲੈ ਕੇ ਆਈ ਹੈ, ਕਿਉਂਕਿ ਜੋ ਮੀਡੀਆ ਦੇ ਅੰਦਰ ਤੇ ਸਿਆਸੀ ਹਲਕਿਆਂ 'ਚ ਚਰਚਾ ਸੀ ਕਿ ਢਿੱਲੋਂ ਹੋਰੀ 5 ਮਹੀਨੇ ਪਹਿਲਾਂ, ਪਹਿਲੀ ਗੱਲ ਤਾਂ ਇਹ ਸਪਸ਼ਟ ਸੀ ਕਿ ਉਹਨਾਂ ਨੇ 5 ਮਹੀਨੇ ਪਹਿਲਾਂ ਰਿਟਾਇਰਮੈਂਟ ਲਈ ਹੈ, ਕਿਸੇ ਕਾਰਨ ਕਰਕੇ ਲਈ ਹੋਣੀ ਹੈ। ਹੁਣ ਸਥਿਤੀ ਇਹ ਸੀ ਕਿ ਉਹ ਭਾਜਪਾ 'ਚ ਜਾ ਸਕਦੇ ਆ, ਲਗਾਤਾਰ ਚਰਚਾ ਸੀ, ਲਗਾਤਾਰ ਇੱਕ ਜਿਹੜਾ ਭਾਜਪਾ ਜਿਸ ਜਿਸ ਮੀਡੀਆ ਨੂੰ ਪੁਸ਼ ਕਰਦੀ ਆ, ਉਹ ਲਗਾਤਾਰ ਇਸ ਨੂੰ ਜਿਹੜਾ ਸੈਲੀਬ੍ਰੇਟ ਕਰ ਰਿਹਾ ਸੀ। ਉਸ ਤੋਂ ਬਾਅਦ ਚਰਚਾ ਚੱਲੀ ਕਿ ਆਪ ਲਿਜਾ ਸਕਦੀ ਹੈ, ਮੀਡੀਆ ਦੇ ਅੰਦਰ ਤੇ ਸਿਆਸੀ ਹਲਕਿਆਂ ਦੇ ਅੰਦਰ ਚਰਚਾ ਚੱਲੀ ਕਿ ਆਪ 'ਚ ਜਾ ਸਕਦੇ ਆ ਤੇ ਖਡੂਰ ਸਾਹਿਬ ਤੋਂ ਰੀਪਲੇਸ ਹੋ ਸਕਦੇ ਆ ਜਿਹੜਾ ਲਾਲਜੀਤ ਭੁੱਲਰ ਦੀ ਥਾਂ ਦੇ ਉੱਤੇ। ਤਾਂ ਉਹ ਸਾਰੀਆਂ ਜਿਹੜੀਆਂ ਸ਼ੰਕੇ ਆ, ਸਾਰੀਆਂ ਚਰਚਾਵਾਂ ਨੇ, ਜੋ ਸੂਤਰ ਦੱਸ ਰਹੇ ਸੀ, ਉਹਨਾਂ ਨੂੰ ਪੁੱਠਾ ਗੇੜਾ ਜਿਹੜਾ ਢਿੱਲੋਂ ਹੋਰਾਂ ਨੇ ਦੇ ਦਿੱਤਾ। ਫਿਲਹਾਲ ਢਿੱਲੋਂ ਹੋਰੀਂ ਕਾਂਗਰਸ 'ਚ ਗਏ ਆ, ਦੇਖਦੇ ਆ ਕਿ ਉਹ ਕਿਹੜੀ ਜ਼ਿੰਮੇਵਾਰੀ ਕਾਂਗਰਸ 'ਚ ਨਿਭਾਉਂਦੇ ਆ।